ਮੇਰਾ ਨਾਮ ਹਰਦੀਪ ਸਿੰਘ ਹੈ, ਆਪਣੀ ਸ਼ਿਵ ਜੁਐਲਰ ਦੇ ਨਾਂ ਤੇ ਦੁਕਾਨ ਹੈ। ਤੇ ਕੱਲ੍ਹ ਤੁਹਾਨੂੰ ਫੋਨ ਆਇਆ ਸੀ ਡੇਢ ਕੁ ਵਜੇ ਨਾਲ, ਤੇ ਮੁੜ ਕੇ ਅਸੀਂ ਇੱਥੇ ਦਰਖਾਸਤ ਲਿਖਾ ਦਿੱਤੀ ਹੈ। ਤੇ ਮੁੜ ਕੇ ਮੁੰਸ਼ੀ ਸਾਹਿਬ ਦੇ ਸਾਹਮਣੇ ਵੀ ਫੇਰ ਫੋਨ ਆਇਆ ਉਹਨਾਂ ਦਾ, ਤੇ ਇਹਨਾਂ ਨੇ ਰਿਕਾਰਡਿੰਗ ਕੀਤੀ ਹੈ। ਤੇ ਫਿਰ ਸਵੇਰੇ ਆਣ ਕੇ ਜਦੋਂ ਸਾਢੇ ਨੌ ਵਜੇ ਦੁਕਾਨ ਖੋਲ੍ਹਣ ਲੱਗੇ ਤੇ ਗੋਲੀਆਂ ਦੇ ਨਿਸ਼ਾਨ ਤਿੰਨ ਲੱਗੇ ਪਏ ਸੀ।
ਕਿਹਦਾ ਫੋਨ ਆਇਆ ਭਾਜੀ?
ਉਹਨਾਂ ਦਾ ਲ- ਅਹ ਕੋਈ ਨਾਮ ਸੱਤ ਸੱਤੇ ਸੱਤੇ ਕਹਿੰਦਾ ਸੱਤਾ ਮੰਡ ਸ਼ਹਿਰ ਤੋਂ ਬੋਲਣ ਡਿਆ, ਤੇ ਲੰਡਾ ਮੇਰਾ ਭਰਾ ਵਾ।
ਕਿੰਨੀ ਮੰਗ ਕੀਤੀ ਦੀ ਫਿਰੌਤੀ ਦੀ?
ਹੂੰ ਫਰੋਤੀ ਪੰਜਾਹ ਲੱਖ ਰੁਪਈਆ ਕਹਿੰਦਾ ਦਿਓ।
ਹੋਰ ਕੀ ਕਿਹਾ ਨਾਲ, ਧਮਕੀ ਦਿੱਤੀ ਕੋਈ?
ਧਮਕੀ, ਗਾਲਾਂ ਗੂਲਾਂ ਕੱਢਦਾ ਰਿਹਾ, ਬਹੁਤ ਗੰਦੀਆਂ ਮੰਦੀਆਂ ਗਾਲਾਂ ਕੱਢਦਾ ਰਿਹਾ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਦੁਕਾਨ ਦਾ ਕੋਈ?
ਦੁਕਾਨ ਦਾ ਨੁਕਸਾਨ ਉਹ ਸ਼ੀਸ਼ੇ ਦਾ ਹੋਇਆ ਵਾ ਜਿਹੜਾ ਹੋਇਆ, ਟੁੱਟ ਭੱਜੀ ਹੋਈ ਹੈ, ਹੋਰ ਕੋਈ ਨੁਕਸਾਨ ਨਹੀਂ ਹੋਇਆ।
ਕਿਵੇਂ ਵੇਖਦੇ ਹੋ ਵਪਾਰੀਆਂ ਨੂੰ ਜਿੱਦਾਂ ਧਮਕੀਆਂ ਆ ਰਹੀਆਂ ਵਾ?
ਹਾਂ?
ਕੀ ਕਹਿਣਾ ਚਾਹੋਗੇ ਜਿੱਦਾਂ ਵਪਾਰੀਆਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਵਾ?
ਤੇ ਲਗਾਤਾਰ ਵਪਾਰੀਆਂ ਨੂੰ ਰੋਜ਼ ਮਹੀਨੇ 'ਚ ਤੱਕ ਪੰਜ ਸੱਤ ਇਹੋ ਕੰਮ ਹੋ ਗਏ ਆ, ਤੇ ਕੋਈ ਸੁਣਵਾਈ ਸੁਣਵਾਈ ਤੇ ਕੋਈ ਹੈਗੀ ਨਹੀਂ ਤਾਂ।
ਹੂੰ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਕੋਈ ਸਾਥ ਦਿੱਤਾ ਜਾਵੇ ਨਾਲ ਸਾਡਾ, ਇਹਨਾਂ ਦੀ ਭਾਲ ਕੀਤੀ ਜਾਵੇ, ਇਹਨਾਂ ਨੂੰ ਅੰਦਰ ਡੱਕਿਆ ਜਾਵੇ।
ਪਰਮਿੰਦਰ ਸਿੰਘ ਆ, ਇਹਨਾਂ ਦਾ ਉਹਦਾ ਆਪਣਾ ਹਰਦੀਪ ਸਿੰਘ ਦਾ ਬੇਟਾ ਪਰਮਿੰਦਰ ਸਿੰਘ ਜਿਹੜਾ ਮਿੰਟੂ, ਇਹਨੂੰ ਕਿਤੇ ਕਾਲ ਆਈ ਸੀ ਵੀ ਸਾਨੂੰ ਕੋਈ ਫਿਰੌਤੀ ਦੀ ਆਈ। ਤੇ ਇਹ ਰਾਤ ਅੱਜ ਸਵੇਰੇ ਤੜਕੇ ਚਾਰ ਕੁ ਚਾਲੀ ਦੇ ਲਾਗੇ ਜਾ ਕੇ ਇਹਦੇ ਸ਼ਟਰ ਤੇ ਦੁਕਾਨ ਤੇ ਆਣ ਕੇ ਚ- ਤਹਿਸੀਲ ਬਾਜ਼ਾਰ 'ਚ ਇਹਦੇ ਦੁਕਾਨ ਤੇ ਨਾ ਗੋਲੀਆਂ ਮਾਰੀਆਂ ਨੇ। ਉਹ C C T V ਕੈਮਰੇ ਅਸੀਂ ਵੇਖ ਰਹੇ, ਖੰਗਾਲ ਰਹੇ ਆ ਤੇ ਡੈਂਪ ਚੁਕਾਏ ਆ। ਫਿਰ ਜੋ ਵੀ ਹੁੰਦੀ ਇਹਦੇ ਸਾਹਮਣੇ ਜੋ ਤੱਥ, ਫਿਰ ਇਹਦੇ- ਇਹਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ। ਪੰਜਾਹ ਕੁ ਲੱਖ ਰੁਪਈਆ ਮੰਗਦੇ ਫਿਰੌਤੀ, ਉਹ ਤਾਂ ਫਿਰ ਉਹਦੇ ਕਰਕੇ।
ਕੋਈ ਕੋਈ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਨੁਕਸਾਨ ਤਾਂ ਬਚਾਈ ਆ ਬਸ, ਤੇ ਉਹਦੇ ਸ਼ਟਰ 'ਚ ਮਾਰੀ ਨੇ। ਉਦੋਂ ਦੁਕਾਨ ਬੰਦ ਹੁੰਦੀ ਵਾ ਤਕਰੀਬਨ ਹੀ, ਤੇ ਉਦੋਂ ਮਾਰ ਕੇ ਗਏ। ਇੱਕ ਦੇ ਡਰਾਉਣ ਧਮਕਾਉਣ ਵਾਸਤੇ ਉਹਦੇ ਸ਼ਟਰ 'ਚ ਮਾਰ ਕੇ ਗਏ ਨੇ।
ਤੇ ਫਿਰੌਤੀ ਮੰਗਣ ਵਾਲੇ ਦਾ ਆਪਣਾ ਕੀ ਨਾਮ ਨੂੰ ਦੱਸਿਆ?
ਫਿਰੌਤੀ ਨੰਬਰ ਉਹਦਾ ਨਾਂ ਨਹੀਂ ਦੱਸਿਆ ਉਹਦੀ। ਇੱਕ ਇਹਨੇ ਮੈਨੂੰ ਸਾਨੂੰ ਇੱਕ ਆਈ ਵੀ ਉਹ ਕੋਈ ਸੱਤਾ ਜਿਹੜਾ ਵਾ, ਸੱਤੇ ਨਾਂ ਦਾ ਕੋਈ ਮੰਗਦਾ ਵਾ, ਉਹ ਫਿਰੌਤੀ ਮੰਗਦਾ।